ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਅਹਿਮ ਮੁੱਦੇ ਤੇ ਗੱਲ ਕਰਨੀ ਆ। ਉਹ ਗੱਲ ਇਸ ਲਈ ਆ ਕਿਉਂਕਿ ਹਰ ਇੱਕ ਸਰਕਾਰ ਸਾਨੂੰ ਸਿੱਖਾਂ ਨੂੰ ਬੇਵਕੂਫ ਬਣਾ ਕੇ ਆਪਦਾ ਕੰਮ ਕੱਢ ਕੇ ਨਿਕਲ ਜਾਂਦੀ ਆ। ਉਹ ਇਹ ਆ ਕਿ ਮਾਨ ਸਰਕਾਰ ਦਾ ਹੁਣ ਇੱਕ ਬਿਆਨ ਆਇਆ, ਜਿਹੜਾ ਮੈਂ ਨਾਲ ਕਾਪੀ ਕਰਿਆ ਹੋਇਆ, ਵੀ ਇੱਕ ਹੀ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਚੰਡੀਗੜ੍ਹ ਦੇ ਵਿੱਚੋਂ ਵਿਧਾਨ ਸਭਾ ਨਿਕਲ ਕੇ ਸ੍ਰੀ ਅਨੰਦਪੁਰ ਸਾਹਿਬ ਲੱਗੇਗੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪੁਰਬ ਦੇ ਸੰਬੰਧ ਦੇ ਵਿੱਚ। ਮੈਂ ਮਾਨ ਸਾਹਿਬ ਨੂੰ ਦੱਸ ਦੇਣਾ ਚਾਹੁੰਦਾ ਵੀ ਮਾਨ ਸਾਹਿਬ, ਸਿੱਖਾਂ ਨੂੰ ਬੇਵਕੂਫ ਨਾ ਬਣਾਓ। ਸਿੱਖ ਦੁਨੀਆ ਭਰ ਦੇ ਜੇਤੂ ਰਾਜਿਆਂ ਕੋਲੋਂ ਬੇਵਕੂਫ ਨਹੀਂ ਬਣੇ ਹੈਗੇ। ਔਰੰਗਜ਼ੇਬ ਵਰਗੇ, ਇੱਥੇ ਬਾਬਰ ਵਰਗੇ ਆਏ ਨੇ, ਬਾਬਰ ਵਰਗਿਆਂ ਨੂੰ ਸੱਚ ਸੁਣਨਾ ਪਿਆ ਗੁਰੂ ਨਾਨਕ ਦੇਵ ਪਾਤਸ਼ਾਹ ਕੋਲੋਂ। ਸਮੇਂ ਦੀ ਹਕੂਮਤ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਕੋਲੋਂ ਸੱਚ ਸੁਣਨਾ ਪਿਆ। ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਸੱਚ ਸੁਣਨਾ ਪਿਆ। ਸੱਚ ਗੱਲ ਇਹ ਆ ਵੀ ਤੁਸੀਂ ਸਿੱਖਾਂ ਦੇ ਇਸ ਸਥਾਨ ਦੇ ਉੱਤੇ ਵਿਧਾਨ ਸਭਾ ਲਾ ਕੇ ਸਾਬਤ ਕੀ ਕਰਨਾ ਚਾਹੁੰਦੇ ਹੋ? ਵੀ ਅਸੀਂ ਸਿੱਖਾਂ ਦੇ ਹਮਦਰਦੀ ਹਾਂ। ਸ੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਉਸ ਦਿਨ ਲੱਗੂ ਜਿਸ ਦਿਨ ਸਿੱਖਾਂ ਦਾ ਰਾਜ ਆ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ, ਬਾਬਾ ਬੰਦਾ ਸਿੰਘ ਬਹਾਦਰ ਦਾ, ਉਹ ਵਾਪਸ ਆਊ, ਉਹ ਸਾਨੂੰ ਰਾਜ ਮਿਲੂ, ਉਸ ਦਿਨ ਵਿਧਾਨ ਸਭਾ ਲੱਗੂ ਸ੍ਰੀ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਦੀ ਧਰਤੀ ਦੀ ਗੱਲ ਕਰਦੇ ਹੋ, ਅਨੰਦਪੁਰ ਸਾਹਿਬ ਦਾ ਮਤਾ ਪਾਸ ਹੋਇਆ ਹੋਇਆ ਇੱਕ, ਤੁਸੀਂ ਉਸ ਦੇ ਉੱਤੇ ਹੀ ਕੰਮ ਕਰ ਲਓ। ਉਸ ਮਤੇ ਦੀ ਇੱਕ ਵੀ ਮੰਗ ਕੇਂਦਰ ਸਰਕਾਰ ਕੋਲੋਂ ਮੰਗਾ ਕੇ ਦਿਖਾ ਦਿਓ ਵੀ ਕੇਂਦਰ ਸਰਕਾਰ ਇੱਕ ਵੀ ਮੰਗ ਮੰਨ ਲਵੇ, ਜਾਂ ਦਿੱਲੀ ਸਰਕਾਰ ਹੀ ਉਸ ਮੰਗ ਦੇ ਉੱਤੇ ਬੋਲ ਪਵੇ ਤੁਹਾਡੀ, ਸੌਰੀ, ਦਿੱਲੀ ਸਰਕਾਰ ਨਹੀਂ, ਜਿਹੜੀ ਤੁਹਾਡੀ ਦਿੱਲੀ ਹਾਈ ਕਮਾਂਡ ਆ ਲਾਲੇ ਦੀ ਕਹਿ ਦਈਏ, ਉਹੀ ਉਸ ਮੰਗ ਦੇ ਉੱਤੇ ਬੋਲ ਪਵੇ, ਅਸੀਂ ਮੰਨ ਜਾਂਗੇ ਵੀ ਹਾਂ ਤੁਸੀਂ ਸਿੱਖ ਹੋ ਜਾਂ ਤੁਸੀਂ ਸਿੱਖਾਂ ਦੇ ਹਮਦਰਦੀ ਹੋ। ਤੁਸੀਂ ਅੰਮ੍ਰਿਤਪਾਲ ਦੇ ਉੱਤੇ ਜਿਹੜੀ NSA ਲਾਈ ਹੋਈ ਆ, ਉਹਦੇ ਹੱਕ 'ਚ ਹੀ ਬੋਲ ਪਓ ਵੀ ਇਹ ਭਾਈ ਗਲਤ ਲਾਈ ਹੋਈ ਆ, ਗਲਤ ਲੱਗਦੀ ਆ, ਇਹ ਨਹੀਂ ਲੱਗਣੀ ਚਾਹੀਦੀ। ਇੱਕ ਵਾਰੀ ਲੱਗ ਗਈ NSA, ਦੁਬਾਰੇ ਦੁਬਾਰੇ ਕਿਉਂ ਰਿਪੀਟ ਹੋ ਰਹੀ ਆ ਉਹ? ਜਿਹੜੀ ਭੁੱਲਰ ਸਾਹਿਬ ਦੀ, ਪ੍ਰੋਫੈਸਰ ਸਾਹਿਬ ਦੀ ਤੁਹਾਡੇ ਲਾਲੇ ਦੇ ਕੋਲੇ ਫਾਈਲ ਪਈ ਆ ਰੁਕੀ ਹੋਈ, ਉਹਦੇ ਉੱਤੇ ਹੀ ਬੋਲ ਪਓ, ਅਸੀਂ ਫਿਰ ਵੀ ਮੰਨ ਜਾਂਗੇ ਵੀ ਤੁਸੀਂ ਵਾਕਈ ਅਨੰਦਪੁਰ ਦੇ ਵਾਸੀ ਹੋ।
ਹੋਰ ਸੁਣਨਾ ਕੁਝ? ਬਰਗਾੜੀ, ਬਹਿਬਲ ਕਲਾਂ ਬੇਅਦਬੀ ਮਾਮਲੇ ਦੇ ਉੱਤੇ CBI ਦੀ ਜਾਂਚ ਕਰਾ ਕੇ ਉਹਨਾਂ ਨੂੰ ਸਜ਼ਾ ਦਵਾ ਦਿਓ, ਤਾਂ ਵੀ ਮੰਨ ਜਾਂਗੇ। ਕੋਟਕਪੂਰਾ ਗੋਲੀ ਕਾਂਡ ਨੂੰ ਕਹਿੰਦੇ ਸੀ ਅਸੀਂ 4 ਹਫ਼ਤੇ ਦੇ ਵਿੱਚ ਸਾਰਾ ਕੁਝ ਕਰ ਦਿਆਂਗੇ। ਕਹਿੰਦੇ ਸਾਡੇ ਉਹ ਜਿਹੜੇ ਅੰਮ੍ਰਿਤਸਰ ਵਾਲੇ MLA ਨੇ, ਕੁੰਵਰ ਵਿਜੇ ਪ੍ਰਤਾਪ, ਉਹਨੇ ਕਹਿੰਦੇ ਕਰੀ ਹੋਈ ਆ ਸਾਰੀ ਜਾਂਚ, ਅਸੀਂ ਜਿਵੇਂ ਉਹ ਕਹੂਗਾ ਉਵੇਂ ਕਰਾਂਗੇ। ਪਰ ਉਹਨੂੰ ਵਿਚਾਰੇ ਨੂੰ ਤੁਸੀਂ ਬੋਲਣ ਦਾ ਹੀ ਨਹੀਂ ਮੌਕਾ ਦਿੰਦੇ। ਤੁਸੀਂ ਇਹਨਾਂ ਕੰਮਾਂ ਦੇ ਉੱਤੇ ਕੰਮ ਕਰ ਲਓ। ਵਿਧਾਨ ਸਭਾ ਅਨੰਦਪੁਰ ਸਾਹਿਬ ਲਿਜਾਣ ਦੀ ਨਾ ਤੁਸੀਂ ਸੋਚੋ। ਉੱਥੇ ਤਾਂ ਜਦੋਂ ਅਕਾਲੀ ਫੂਲਾ ਸਿੰਘ ਵਰਗਾ ਆਗੂ ਸਿੱਖਾਂ ਨੂੰ ਮਿਲੂ, ਉੱਥੇ ਸਭਾ, ਵਿਧਾਨ ਸਭਾ, ਉੱਥੇ ਸਾਰਾ ਕੁਝ ਸੈਸ਼ਨ ਆਪ ਹੀ ਲੱਗੀ ਜਾਣਾ ਵਾ। ਜਿਵੇਂ ਆ ਤੁਹਾਡੇ ਅਫਗਾਨੀਆਂ ਨੇ ਲਾਇਆ ਸੀਗਾ, ਉਸ ਤਰ੍ਹਾਂ ਲੱਗੂਗਾ ਉਹ, ਐਵੇਂ ਨਹੀਂ ਲੱਗਣਾ ਹੈਗਾ। ਇਸ ਲਈ ਬੇਨਤੀ ਆ ਸਿੱਖਾਂ ਨੂੰ ਵੀ ਸੁਚੇਤ ਰਹੋ। ਅਕਾਲੀ, ਕਾਂਗਰਸੀ, ਆਪ ਅਨੰਦਪੁਰ ਦੇ ਵਾਸੀ ਨਹੀਂ ਹੈਗੇ, ਇਹ ਦਿੱਲੀ ਦੇ ਵਾਸੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।